ਪਿਛਲੇ ਦਿਨੀ ਹੀ ਖੰਡ ਵਾਲੇ ਇਲਾਕੇ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਮਹਿਲਾ ਦੇ ਨਾਲ ਖੋਹ ਕੀਤੀ ਗਈ ਸੀ, ਤਾਂ ਚੈਨੀ ਖੋਹ ਕੇ ਉਹ ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਥਾਣਾ ਇਸਲਾਮਾਬਾਦ ਦੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਟੀਮਾਂ ਦੇ ਵੱਲੋਂ ਦੇਖੇ ਜਾਂਦੇ ਨੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ, ਤਾਂ ਅੱਜ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਉਸ ਮਾਮਲੇ ਦੇ ਵਿੱਚ ਏਸੀਪੀ ਜਸਪਾਲ ਸਿੰਘ ਜੀ ਸਾਡੇ ਨਾਲ ਨੇ, ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨ ਦੇ ਵੱਲੋਂ ਚੈਨੀ ਖੋਹ ਕੀਤੀ ਗਈ ਹੈ ਜੀ?
ਇਹ ਮਾਹ ਅਕਤੂਬਰ ਦੇ ਵਿੱਚ ਅ, ਥਾਣਾ ਛੇਹਰਟਾ ਦਾ ਏਰੀਆ ਖੰਡ ਵਾਲਾ ਹੈ। ਉੱਥੇ ਇੱਕ ਲੇਡੀ ਹੈਗੀ ਪ੍ਰਗਿਆ, ਉਹ ਅ, ਗੁਰੂ ਕੀ ਵਡਾਲੀ ਦੀ ਰਹਿਣ ਵਾਲੀ ਹੈ। ਉਹ ਆਪਣੇ ਕੰਮਕਾਰ ਦੇ ਸਿਲਸਿਲੇ 'ਚ ਆਈ ਸੀਗੀ ਤੇ ਦੋ ਨੌਜਵਾਨ ਜਿਹੜੇ ਮੋਟਰਸਾਈਕਲ 'ਤੇ ਸੀ, ਉਹਨਾਂ ਦੀ ਚੇਨ ਖੋਹ ਕੇ ਤੇ ਫਰਾਰ ਹੋ ਗਏ ਸੀ। ਚੇਨ ਖੋਹਣ ਲੱਗਿਆ ਉਹਨੂੰ ਸੁੱਟ ਵੀ ਦਿੱਤਾ ਸੀ, ਉਹਦੇ ਸਿਰ 'ਤੇ ਕਾਫੀ ਸੱਟ ਵੀ ਲੱਗੀ ਸੀ। ਉਹਦੇ ਕਰਕੇ ਜਿਹੜਾ ਕੇਸ ਸਾਡੇ ਵਾਸਤੇ ਚੈਲੰਜ ਬਣਿਆ ਹੋਇਆ ਸੀਗਾ, ਕਿਉਂਕਿ ਲੇਡੀ ਦਾ ਮਾਮਲਾ ਸੀ, ਉਹਦੀ ਸੱਟ ਦਾ ਮਾਮਲਾ ਸੀ, ਸਨੈਚਿੰਗ ਦਾ ਮਾਮਲਾ ਸੀਗਾ। ਉਹਦੇ 'ਚ ਕਾਫੀ ਮਿਹਨਤ ਕਰਕੇ ਅਸੀਂ ਇਹ ਜਿਹੜਾ ਦੋ ਰਿਹਾਇਸ਼ੀ, ਇਹ ਰਿਹਾਇਸ਼ੀ ਸਾਡੇ ਏਰੀਏ ਦੇ ਰਹਿਣ ਵਾਲੇ, ਕੋਟ ਖਾਲਸਾ ਦੇ ਰਹਿਣ ਵਾਲੇ ਸੀ ਮੁਜਰਮ ਜਿਹੜੇ, ਇੱਕ ਵਿਸ਼ਾਲ ਤੇ ਇੱਕ ਸ਼ੇਖੂ। ਤੇ ਉਹ ਕਾਫੀ ਮਿਹਨਤ ਕਰਕੇ ਸਾਡੇ ਐਸ ਐਚ ਓ ਇਸਲਾਮਾਬਾਦ ਚੌਂਕੀ ਇੰਚਾਰਜ ਕੋਟ ਖਾਲਸਾ ਅ, ਬਲਵਿੰਦਰ ਸਿੰਘ ਨੇ ਤੇ ਇਹ ਵਿਸ਼ਾਲ ਨੂੰ ਜਿਹੜਾ ਹੈ ਇਹਨੂੰ ਫੜਿਆ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ 'ਤੇ। ਤੇ ਫੜਨ ਤੋਂ ਬਾਅਦ ਇਹਦੇ ਕੋਲੋਂ ਦੋ ਮੋਬਾਈਲ ਤੇ ਤਿੰਨ ਮੋਟਰਸਾਈਕਲ ਵੀ ਰਿਕਵਰ ਹੋਏ ਨੇ, ਉਹ ਚੋਰੀ ਦੇ ਜਾਂ ਸਨੈਚਿੰਗ ਦੇ। ਉਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਜਿਸ ਮੋਟਰਸਾਈਕਲ ਦੇ ਉੱਪਰ ਇਹਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ, ਉਹ ਵੀ ਚੋਰੀ ਦੇ ਮੋਟਰਸਾਈਕਲ ਦੇ ਉੱਪਰ ਹੀ ਵਾਰਦਾਤ ਇਹਨਾਂ ਦੇ ਵੱਲੋਂ ਕੀਤੀ ਗਈ ਹੈ ਜੀ?
ਇਹ ਇਹ ਮੋਟਰਸਾਈਕਲ ਅਸੀਂ ਬਰਾਮਦ ਕਰ ਰਹੇ ਹਾਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਵੀ ਉਹਦਾ ਸਟੇਟਸ ਕੀ ਆ, ਉਹ ਚੋਰੀ ਦਾ ਹੈ, ਸਨੈਚਿੰਗ ਦਾ ਹੈ, ਕੀ ਹੈ, ਉਹ ਪ- ਪਤਾ ਕਰਾਂਗੇ। ਤੇ ਜਿਹੜੀ ਇਹ ਚ ਚੇਨੀ ਸਨੈਚ ਕੀਤੀ ਗਈ ਸੀ, ਉਹ ਵੀ ਅਸੀਂ ਰਿਕਵਰ ਕਰ ਰਹੇ ਹਾਂ।
ਤਾਂ ਕਿੰਨੇ ਕੁ ਜਿਹੜੇ ਮੋਟਰਸਾਈਕਲਾਂ ਦੇ ਵੱਲੋਂ ਤੁਹਾਡੇ ਵੱਲੋਂ ਦੱਸਿਆ ਗਿਆ ਬਰਾਮਦ ਹੋਏ ਨੇ, ਤਾਂ ਉਹ ਮੋਟਰਸਾਈਕਲ ਕਿਸ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਲਗਾਤਾਰ ਚੋਰੀ ਕੀਤੇ ਗਏ ਨੇ?
ਦੇਖੋ, ਅਸੀਂ ਇਹ ਜਿਹਨੂੰ ਪਕੜਿਆ ਹੈ ਤੇ ਇਹਦੀ ਅਸੀਂ ਅਲੱਗ-ਅਲੱਗ ਅ, ਚੋਰੀ ਵੀ ਕਰਦੇ ਨੇ, ਸਨੈਚਿੰਗ ਵੀ ਕਰਦੇ ਨੇ। ਇਹ ਇਹ ਕਿਹੜੇ ਕਿਹੜੇ ਇਲਾਕੇ ਦੀ ਚੋਰੀ ਗਈ ਹੈ, ਅੰਡਰ ਇਨਵੈਸਟੀਗੇਸ਼ਨ ਹਾਲੇ, ਤੇ ਤਫਤੀਸ਼ ਤੋਂ ਬਾਅਦ ਹੀ ਇਹਦਾ ਪਤਾ ਚੱਲੂਗਾ।
ਤਾਂ ਸਰ, ਮਹਿਲਾ ਵਾਲੇ ਮਾਮਲੇ ਦੇ ਵਿੱਚ ਇੱਕ ਹੋਰ ਨੌਜਵਾਨ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਜੀ?
ਬਿਲਕੁਲ, ਇੱਕ ਇਹਦੇ ਨਾਲ ਦਾ ਸਾਥੀ ਹੈ ਸ਼ੇਖੂ, ਤੇ ਉਹ ਵੀ ਸਾਡੇ ਕੋਲ ਆਇਡੈਂਟੀਫਾਈਡ ਆ, ਅਸੀਂ ਉਹਨੂੰ ਜਲਦੀ ਹੀ ਪਕੜ ਲਵਾਂਗੇ।
ਲੱਗਦਾ ਕਿ ਇਹਦੇ ਨਾਲ ਲਗਾਤਾਰ ਉਹ ਵਾਰਦਾਤਾਂ amritsar ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਕਰ ਰਿਹਾ ਸੀ?
ਬਿਲਕੁਲ ਜੀ, ਇਹ ਵਾਰਦਾਤਾਂ ਤਾਂ ਕਰ ਹੀ ਰਿਹਾ ਸੀ। ਇਹਦੇ ਖਿਲਾਫ ਤਿੰਨ ਚਾਰ ਮੁਕੱਦਮੇ ਪਹਿਲੋਂ ਵੀ ਦਰਜ ਨੇ, ਚੋਰੀ ਦੇ, ਸਨੈਚਿੰਗ ਦੇ ਦਰਜ ਨੇ। ਇਹ ਵਾਰਦਾਤਾਂ ਤਾਂ ਕਰ ਰਿਹਾ ਸੀਗਾ।
ਤਾਂ ਸਰ, ਮਹਿਲਾ ਦਾ ਪਿੱਛਾ ਕਰਕੇ ਇਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਜਾਂ ਫਿਰ ਜ- ਰਾਸਤੇ ਵਿੱਚ ਜਾਂਦੇ ਜਾਂਦੇ ਹੀ ਇਹ ਕੰਮ ਕਰਕੇ ਫਰਾਰ ਹੋ ਗਏ ਨੇ?
ਦੇਖੋ, ਇਹੋ ਜਿਹੇ ਜਿਹੜੇ ਕ੍ਰਿਮੀਨਲ ਲੋਕ ਨੇ, ਇਹ ਮੌਕੇ ਦੀ ਤਾੜ 'ਚ ਰਹਿੰਦੇ ਨੇ, ਜਿੱਥੇ ਵੀ ਕਿਤੇ ਇਹਨਾਂ ਨੂੰ ਮੌਕਾ ਮਿਲਦਾ ਉੱਥੇ ਇਹ ਵਾਰਦਾਤ ਕਰ ਲੈਂਦੇ ਨੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਦੂਸਰੇ ਨੌਜਵਾਨ ਦੀ ਪਹਿਚਾਣ ਹੋ ਚੁੱਕੀ ਹੈ ਜੀ, ਕਿੱਥੋਂ ਦਾ ਰਹਿਣ ਵਾਲਾ?
ਬਿਲਕੁਲ ਜੀ, ਉਹ ਕੋਟ ਖਾਲਸਾ ਦੇ ਰਹਿਣ ਵਾਲਾ ਹੈ, ਉਹ ਪਹਿਚਾਣ ਹੋ ਗਈ ਹੈ, ਸ਼ੇਖੂ ਨਾਂ ਦਾ ਲੜਕਾ ਹੈਗਾ, ਉਹਨੂੰ ਅਸੀਂ ਜਲਦੀ ਪਕੜ ਲਵਾਂਗੇ।
ਲੱਗਦਾ ਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਉਸ ਨੌਜਵਾਨ ਨੂੰ ਪਤਾ ਲੱਗ ਚੁੱਕਾ ਕਿ ਮੇਰਾ ਜਿਹੜਾ ਦੂਸਰਾ ਸਾਥੀ ਆ ਉਹ ਫੜਿਆ ਗਿਆ, ਜਿਸ ਕਰਕੇ ਉਹ ਵੀ ਆਪਣੇ ਘਰ ਦੇ ਵਿੱਚੋਂ ਫਰਾਰ ਹੋ ਚੁੱਕਾ।
ਬਿਲਕੁਲ ਜੀ, ਦੋਸ਼ੀ ਆਪਣੀ ਅਹ, ਜਿਹੜੀ ਆ ਪਹਿਲੋਂ ਆਇਡੈਂਟੀਟੀ ਛੁਪਾਉਂਦੇ ਆ, ਲੇਕਿਨ ਜੋ ਆਇਡੈਂਟੀਫਾਈ ਹੋ ਜਾਂਦੇ ਫਿਰ ਘਰਾਂ ਤੋਂ ਆਸੇ ਪਾਸੇ ਹੋ ਜਾਂਦੇ ਨੇ। ਲੇਕਿਨ ਪੁ- ਪੁਲਿਸ ਸਾਡੀ ਪ੍ਰੋਫੈਸ਼ਨਲ ਆ, ਇਹਨੂੰ ਬਹੁਤ ਜਲਦੀ ਅਸੀਂ ਇਹਨੂੰ ਫੜ ਲਵਾਂਗੇ।
ਤਾਂ ਬਿਲਕੁਲ ਸਰ, ਪੁਲਿਸ ਦੇ ਵੱਲੋਂ ਤਾਂ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤੇ ਜੇਕਰ ਅਸੀਂ ਗੱਲ ਕਰੀਏ ਹੋਰ ਵੀ ਨੌਜਵਾਨਾਂ ਨਾਲ ਕੰਮ ਕਰ ਰਹੇ ਨੇ ਜਾਂ ਫਿਰ ਇਹ ਦੋਵੇਂ ਨੌਜਵਾਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਲੈ ਕੇ ਕੰਮ ਕਰਦੇ ਪਏ ਸੀ amritsar ਦੇ ਵਿੱਚ?
ਦੇਖੋ, ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ ਇਹਦਾ, ਵਿਸ਼ਾਲ ਦਾ ਵੀ। ਰਿਮਾਂਡ ਲੈਣ ਤੋਂ ਬਾਅਦ ਇਹਦੀ ਪ੍ਰੋਪਰ ਇੰਟਰੋਗੇਸ਼ਨ ਹੋਊਗੀ ਤੇ ਜੋ ਵੀ ਅੱਗੇ ਇਹਦੇ ਨਾਲ ਦੇ ਜੇ ਹੋਰ ਸਾਥੀ ਹੋਣਗੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਏਸੀਪੀ ਜਸਪਾਲ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਜਿਹੜਾ ਇਸ ਦਾ ਦੂਸਰਾ ਸਾਥੀ ਹੈ ਤਾਂ ਉਸ ਦਾ ਵੀ ਪਤਾ ਲੱਗ ਚੁੱਕਾ, ਤਾਂ ਜਲਦ ਹੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ। ਜਗਬਾਣੀ ਦੇ ਲਈ ਸਾਹਿਲ, amritsar.